ਫਿਲੌਰ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਸ਼ਾਮ ਸਮੇਂ ਸ਼ਹਿਰ ਦੀ ਦਾਣਾ ਮੰਡੀ ਦੇ ਨਜ਼ਦੀਕ ਦੋ ਮੋਟਰਸਾਈਕਲ ਤੇ ਸਵਾਰ ਚਾਰ ਨਕਾਬਪੋਸ਼ ਹਮਲਾਵਰਾਂ ਨੇ ਦੋ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲਾਵਰਾਂ ਵੱਲੋਂ ਇਹ ਹਮਲਾ ਇੰਨੀ ਹੈਵਾਨੀਅਤ ਨਾਲ ਕੀਤਾ ਗਿਆ ਕਿ ਹਮਲਾਵਰਾਂ ਦੇ ਹੱਥ 'ਚ ਫੜਿਆ ਬੇਸਬਾਲ ਹੀ ਟੁੱਟ ਗਿਆ। ਜ਼ਖਮੀ ਨੌਜਵਾਨ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਲਵਦੀਪ ਸਿੰਘ।
ਜੀ।
ਅਤੇ ਸਾਡੇ ਕੋਲ ਹੁਣ ਇੱਕ ਪੇਸ਼ੈਂਟ ਆਇਆ ਵਿਸ਼ਾਲ ਨਾਮ ਦਾ, ਜੋ ਕਿ ਲੜਾਈ ਝਗੜੇ ਦੇ ਨਾਲ ਸੰਬੰਧਿਤ ਸੀ।
ਹੂੰ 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 ਕਿੱਦਾਂ ਹਾਲਾਤ ਆ ਇਹਦੇ, ਕਿੱਦਾਂ ਦੇ ਆ?
ਕਾਫੀ ਸੱਟਾਂ ਆਈਆਂ ਸਿਰ 'ਤੇ ਅਤੇ ਮੂੰਹ 'ਤੇ ਉਹਦੇ ਸੱਟਾਂ ਹੈਗੀਆਂ ਆ।
ਹਾਂ ਹਾਂ।
ਬਾਕੀ ਉਹਦੀ ਇਨਵੈਸਟੀਗੇਸ਼ਨਾਂ ਕਰਾਈਆਂ ਜਾਣਗੀਆਂ ਜੀ।
ਕੀ ਲੱਗਦਾ ਇਹ ਤੇਜ਼ ਹਥਿਆਰ ਮਾਰਿਆ ਕਿ ਕੀ ਲੱਗਦਾ ਇਹਨਾਂ ਹੈਡ ਇੰਜਰੀ ਕਿੱਦਾਂ, ਸਿਰ 'ਚ ਸਿਰ 'ਚ ਵੀ ਹੈ, ਮੂੰਹ ਤੇ ਵੀ ਹੈ?
ਸਿਰ 'ਤੇ ਸੱਟ ਹੈਗੀ ਹੈ ਅਤੇ ਮੂੰਹ 'ਤੇ ਵੀ ਹੈਗੀ ਹੈ।
ਹਾਂ ਹਾਂ ਹਾਂ। ਕੀ ਰੈਫਰ ਕਰੂੰਗਾ?
ਬਾਕੀ ਪਰਚਾ ਕੱਟਤਾ ਅਤੇ ਇਨਵੈਸਟੀਗੇਸ਼ਨ ਲਈ ਉਹਨੂੰ ਰੈਫਰ ਕਰਨਾ ਪੈਣਾ ਸਿਵਲ ਜਲੰਧਰ।
ਕਿੱਥੇ ਕਰਨਾ?
ਜ਼ਖਮੀ ਨੌਜਵਾਨ ਦੀ ਪਹਿਚਾਣ ਵਿਸ਼ਾਲ ਪੁੱਤਰ ਜਗਜੀਵਨ ਰਾਮ ਵਾਸੀ ਪਿੰਡ ਤੇਂਗ ਵਜੋਂ ਹੋਈ ਹੈ। ਜ਼ਿਕਰਯੋਗ ਹੈ ਕਿ ਹਮਲਾਵਰਾਂ ਦੀ ਸਾਰੀ ਕਰਤੂਤ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ।
ਵਿਸ਼ਾਲ ਹੈ ਜੀ, ਮੈਂ ਪਿੰਡ ਤੇਂਗ ਤੋਂ ਰਹਿਣ ਵਾਲਾ ਹਾਂ।
ਹਾਂਜੀ ਹਾਂਜੀ।
ਗੱਲ ਕੁਛ ਨਹੀਂ ਜੀ, ਚਾਰ ਜਣੇ ਪਿੱਛੋਂ ਆਏ ਆ।
ਹਾਂਜੀ।
ਉਹਨੇ ਆ ਕੇ ਰੋਕਿਆ ਇਹਨੂੰ, ਕਹਿੰਦੇ ਤੇਰਾ ਨਾਂ ਵਿਸ਼ਾਲ ਹੈ? ਇਹ ਕਹਿੰਦਾ ਹਾਂਜੀ, ਤੇ ਉਹਨੇ ਜੀ ਹਮਲਾ ਕਰਤਾ ਤੇ ਇੰਨੇ 'ਚ ਕੁੱਟਮਾਰ ਕਰਤੀ, ਮਾਰ ਕੇ ਭੱਜ ਗਿਆ।
ਹਾਂ।
ਮੈਂ ਹਸਪੀਟਲ ਆ ਗਿਆ ਜੀ।
ਨਹੀਂ, ਜਿਹੜੇ ਬੰਦੇ ਨੂੰ ਕੁੱਟਿਆ ਉਹਦਾ ਨਾਂ ਕੀ ਹੈ, ਕਿੱਥੇ ਦਾ ਰਹਿਣਾ?
ਉਹਦਾ ਨਾਂ ਵੀ ਵਿਸ਼ਾਲ ਹੈ ਜੀ, ਤੇਂਗ ਦਾ ਆ।
ਸਿੰਘ ਦਾ ਰਹਿਣ ਵਾਲਾ। ਕਿੰਨੇ ਜਣੇ ਸੀ ਬਾਈਕ ਤੇ?
ਹਾਂਜੀ, ਉਹ ਚਾਰ ਜਣੇ ਸੀ ਜੀ।
ਕਾਹਨਾਂ ਹਮਲਾ ਕੀਤਾ, ਕੀ ਚੀਜ਼ ਸੀ?
ਬੈਸਮੋਲ ਜਿਹਾ ਸੀ ਜੀ।
ਬੇਸਬਾਲ ਮਾਰੀ। ਉੱਥੇ ਸੀਸੀਟੀਵੀ ਕੈਮਰਾ ਲੱਗਾ ਕੋਈ?
ਹਾਂਜੀ ਜੀ ਹਾਂਜੀ, ਲੱਗਾ ਆ, ਤੇ ਇੱਕ ਦੇ ਲੱਤ 'ਚ ਵੀ ਸੀ ਕੁਛ, ਦੋ ਦੇ।
ਅੱਛਾ ਅੱਛਾ।
ਹਾਂਜੀ ਹਾਂਜੀ, ਸਿਵਲ 'ਚ ਲਿਆਂਦਾ।
ਤੇ ਹੁਣ ਕਿੱਥੇ ਸਿਵਲ 'ਚ ਲਿਆਂਦਾ? ਕੀ ਪ੍ਰਸ਼ਾਸਨ ਆ ਗਿਆ, ਪੁਲਿਸ ਵਾਲੇ ਆ ਗਏ?
ਪੁਲਿਸ ਵਾਲੇ ਵੀ ਨਹੀਂ ਆਏ ਜੀ। ਇਹ ਨਹੀਂ, ਜਦੋਂ ਅਸੀਂ ਲੈ ਕੇ ਆਏ ਹਾਂ ਜੀ, ਕੋਈ ਨਹੀਂ ਆਇਆ ਇੱਥੇ।
ਹਾਂ
ਅਸੀਂ ਆਪ ਹੀ ਉਹਨੂੰ ਉੱਥੇ ਪਾਇਆ ਜੀ, ਪੰਦਰਾਂ ਵੀਹ ਮਿੰਟ ਬਾਅਦ ਆਏ ਆ, ਉਹ ਵੀ ਹਾਕਾਂ ਮਾਰੀਆਂ ਕਰਕੇ ਆਏ ਆ ਤੇ ਨਾਲ ਲੈ ਜਾਣਾ ਪਿਆ।
ਹਾਂ ਹਾਂ। ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਜੀ, ਬੰਦਾ ਪਤਾ ਲੱਗੇ ਕੌਣ ਆ ਕੌਣ ਨਹੀਂ, ਇਹਨਾਂ 'ਤੇ ਕਾਰਵਾਈ ਹੋਵੇ।
ਹਾਂ। ਕਾਰਵਾਈ ਹੋਵੇ। ਕਾਰਵਾਈ ਹੋਵੇ।
ਹਾਲੇ ਇਹਨਾਂ ਦਾ ਵੀ ਪਤਾ ਨਹੀਂ ਲੱਗਾ, ਇਹ ਨਹੀਂ ਹਾਲੇ ਤੱਕ ਇੱਕ ਸੌ ਅੱਠ ਵਾਲਿਆਂ ਨੂੰ ਫੋਨ ਨਹੀਂ ਕੀਤਾ, ਉਹ ਵੀ ਨਹੀਂ ਆਈ ਹੈਗੀ।
ਹੂੰ ਠੀਕ ਠੀਕ ਹੈ ਜੀ, ਓਕੇ।
ਘੰਟਾ ਹੋ ਗਿਆ ਇੱਥੇ।
ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਦੱਸਿਆ ਕਿ ਜ਼ਖਮੀ ਨੌਜਵਾਨ ਆਪਣੇ ਦੋਸਤ ਨਾਲ ਫਿਲੌਰ ਵਿਖੇ ਕਿਸੇ ਕੰਮ ਲਈ ਆਇਆ ਸੀ ਕਿ ਦਾਣਾ ਮੰਡੀ ਵਾਲੇ ਗੇਟ ਨਜ਼ਦੀਕ ਦੋ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਹਮਲਾ ਕਰ ਦਿੱਤਾ।
ਇੱਕ ਸਿਵਲ ਹਸਪਤਾਲ ਫਿਲੌਰ ਤੋਂ ਇਹ ਚਿੱਟ ਮਸੂਲ ਹੋਈ ਆ ਥਾਣਾ ਕਿ ਵਿਸ਼ਾਲ ਸਨ of Jagjivan Ram ਵਾਸੀ ਪਿੰਡ ਤੇਂਗ, ਜੋ ਲੜਾਈ ਵਿੱਚ ਸੱਟਾਂ ਲੱਗਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਜੋ ਡਾਕਟਰ ਸਾਹਿਬ ਤੋਂ ਪਤਾ ਕੀਤਾ, ਡਾਕਟਰ ਸਾਹਿਬ ਨੇ ਮਜਰੂਬ ਨੂੰ ਰੈਫਰ ਦੱਸਿਆ ਕਿ ਸਿਵਲ ਹਸਪਤਾਲ ਜਲੰਧਰ ਦਾ ਰੈਫਰ ਕੀਤਾ ਗਿਆ।
ਜੀ ਜੀ। ਕੀ ਸਰ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਵੀ ਜਿੱਥੇ ਲੜਾਈ ਵਾਰਦਾਤ?
ਸੀਸੀਟੀਵੀ ਕੈਮਰੇ ਚੱਕ ਚੈੱਕ ਕਰਕੇ ਸੱਟਾਂ ਮਾਰਨ ਵਾਲੇ ਵਿਅਕਤੀਆਂ ਦਾ ਪਤਾ ਕਰ ਰਹੇ ਆ।
ਹਾਂਜੀ।
ਜੋ ਵੀ ਸਾਹਮਣੇ ਆਉਂਦਾ ਆ, ਜਿਹਦਾ ਵੀ ਨਾਮ ਆਉਂਦਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।